ਮਾਸ ਖਾਣਾ ਚਾਹੀਦਾ ਕਿ ਨਹੀਂ ਲੋਗ ਅਗਰ ਖਾ ਸਕਦੇ ਆ ਤੇ ਲੋਗ ਮਾਸ ਛੁਪ ਕਰ ਕਿਉਂ ਖਾਤੇ ਹਨ ਵਾਹ ਔਰ ਖਾਸ ਤੌਰ ਤੇ ਗੁਰਦੁਆਰੇ ਦੇ ਰਾਗੀ ਗਰੰਤੀ ਸਿੰਘ ਸੇਵਾਦਾਰ ਹਮ ਐਂਡ ਔਰ ਜੇ ਖਾਣਾ ਮਨਾ ਨਹੀਂ ਹੈ ਤੇ ਸਾਰੇ ਖੁੱਲ ਕੇ ਕਿਉਂ ਨਹੀਂ ਖਾਂਦੇ ਗੁਰਦੁਆਰੇ ਚ ਕਿਉਂ ਨਹੀਂ ਖਾਂਦੇ ਨਾਲ ਪਰਸੋਂ ਸਵਾਲਤਾ ਨੂੰ ਵੀ ਪੁੱਛ ਲਿਆ ਤੁਸੀਂ ਬੰਦੇ ਹੋ ਵਾਹ ਵਾਹ ਹੁਣ ਪਰਸੋਂ ਦਾ ਮੈਂ ਆਇਆ ਤੁਸੀਂ ਮੈਨੂੰ ਦਾਲ ਹੀ ਖਵਾਉਂਦੇ ਜੀ ਇਹ ਕਮੇਟੀ ਨੂੰ ਪੁੱਛੋ ਮੈਨੂੰ ਖਵਾਇਆ ਕਿ ਨਹੀਂ ਖਵਾਇਆ ਉਹਨਾਂ ਨੇ ਮੈਂ ਦੱਸਦਾ ਪਨੀਰ ਖਾਦਾ ਮੈਂ ਮਟਰ ਖਾਦੇ ਆ ਹੋਰ ਕੀ ਖਾਦਾ ਜੀ ਇੱਕ ਉਹ ਮਤਲਬ ਸਾਗ ਮੱਕੀ ਦੀ ਰੋਟੀ ਚਿਟੇ ਮੱਕੀ ਦੀ ਰੋਟੀ ਇਹ ਚੀਜ਼ਾਂ ਖਾਧੀਆਂ ਮੈਂ ਤੋਂ ਗੱਲ ਫਿਰ ਉੱਥੇ ਹੁੰਦੀ ਆ ਜੀ ਵੇਖੋ ਪਹਿਲੀ ਗੱਲ ਤੇ ਇਹ ਮੈਂ ਇਹ ਸਾਰੇ ਕੁਐਸਚਨ ਮੇਰੇ ਵਾਸਤੇ ਬਣੇ ਵੇ ਲੋ ਜੇ ਮੈਂ ਅਮਰੀਕਾ ਜਾਵਾਂ ਤਾਂ ਵੀ ਇਹੋ ਜਿਹੇ ਸਵਾਲ ਕੈਨੇਡਾ ਜਾਵਾਂ ਤਾਂ ਵੀ ਉਹ ਸਵਾਲ ਅੱਛਾ ਜਿਹੜੇ ਵੱਡੇ ਵੱਡੇ ਬਾਬੇ ਆਉਂਦੇ ਉਹਨਾਂ ਨੂੰ ਕੋਈ ਸਵਾਲ ਨਹੀਂ ਕਰਦਾ ਹਾਂਜੀ ਨਹੀਂ ਕਰਦਾ ਨਾ ਅੱਛਾ ਸਹੀ ਮਿਲ ਰਿਹਾ ਨਾ ਸਾਰਿਆਂ ਨੂੰ ਸਦਾ ਲਿਖਿਆ ਜੀ ਸੇਖ ਰਹਿਤ ਮਰਦਾ ਵੇਖੋ ਮੈਂ ਪਹਿਲੀ ਗੱਲ ਬੇਨਤੀ ਕਰਦਾ ਜਿਹੜਾ ਮਾਸ ਦਾ ਸਵਾਲ ਕੀਤਾ ਪਹਿਲੀ ਗੱਲ ਤੇ ਧਰਮ ਦਾ ਵਿਸ਼ਾ ਨਹੀਂ ਆ ਠੀਕ ਇਹ ਤੁਹਾਡੀ ਖੁਰਾਕ ਨਾਲ ਸੰਬੰਧਤ ਇਹਦਾ ਮੈਂ ਜਵਾਬ ਗੁਰਬਾਣੀ ਮੁਤਾਬਕ ਦੇਵਾਂਗਾ ਜੀਤੇ ਦਾਣੇ ਅੰਨ ਕੇ ਸਵਾਲ ਇਹ ਮੰਨ ਚਾਹੁੰਦਾ ਨਾ ਵੀ ਪਾਪਤ ਨਹੀਂ ਆ ਤੇ ਦੁਨੀਆ ਦਾ ਕੋਈ ਬੰਦਾ ਦੱਸੇ ਕਿ ਮੈਂ ਪਾਪ ਮਨ ਚ ਇਹ ਹੁੰਦਾ ਨਾ ਪਾਪ ਵੈਸੇ ਉਹ ਜੀਵ ਦਾ ਮਰਨਾ ਪਾਪ ਨਹੀਂ ਹੈਗਾ ਨਾ ਪਾਪ ਮੈਂ ਪਹਿਲਾਂ ਕਿਹਾ ਤਾਂ ਪਾਪ ਇੱਕ ਸੋਚ ਵਾ ਬੰਦੇ ਦੇ ਦਿਮਾਗ ਚ ਇਹ ਗੱਲ ਆਉਂਦੀ ਹੈ ਕਿ ਮੈਂ ਜੀਵ ਹਤਿਆ ਨਹੀਂ ਕਰਦਾ ਦੁਨੀਆ ਦਾ ਕੋਈ ਬੰਦਾ ਦੱਸੇ ਕਿ ਮੈਂ ਜੀਵ ਹਤਿਆ ਤੋਂ ਬਿਨਾ ਜਿਉਂਦਾ ਰਹਿ ਸਕਦਾ ਆਪਾਂ ਸਾਹ ਲੈਨੇ ਆ ਤਾਂ ਜੀਵ ਮਰਦੇ ਆ ਉਹ ਜੈਨੀ ਲੋਕ ਸੀ ਜਿਹੜੇ ਨਹਾਉਂਦੇ ਵੀ ਨਹੀਂ ਸੀ ਕਿ ਜਦੋਂ ਨਹਾਵਾਂਗੇ ਪਾਣੀ ਚ ਜੀਵ ਮਰਨਗੇ ਉਹ ਪਾਖਾਨਾ ਵੀ ਫੋਲ ਦਿੰਦੇ ਸੀ ਆਪਣਾ ਪਾਖਾਨਾ ਵੀ ਫੋਲ ਦਿੰਦੇ ਸੀ ਵੀ ਇੱਥੇ ਕੀੜੇ ਆ ਜਾਣੇ ਆ ਤੇ ਸਾਨੂੰ ਪਾਪ ਲੱਗ ਜਾਣਾ ਇਹੋ ਵਜ੍ਹਾ ਸੀ ਇਹ ਦੇਸ਼ ਇੰਨੇ ਸਾਲ ਗੁਲਾਮ ਕਿਉਂ ਰਿਹਾ ਕਿਉਂਕਿ ਬਾਹਰੋਂ ਆਇਆ ਹਮਲਾਵਰ ਜਦੋਂ ਇਹਨਾਂ ਦੀਆਂ ਧੀਆ ਪੈਣਾ ਚਾਕੇ ਖੜਦਾ ਸੀ ਹੁਣ ਜਿਹੜਾ ਬੰਦਾ ਕੀੜੇ ਮਾਰਨ ਤੋਂ ਡਰਦਾ ਉਹਨੇ ਕਿਹਦੇ ਸਿਰ 'ਚ ਡਾਂਗ ਕਿਥੋਂ ਮਾਰਨੀ ਸੀ ਗੋ ਤੇ ਗੁਰੂ ਸਾਹਿਬ ਆਏ ਇਹਨਾਂ ਦੇ ਕੋਈ ਤਾਇਰਤਾ ਬਾਹਰ ਕੜੀ ਸਾਰਾ ਸਿਰ ਦਿਨ ਗੁਰੂ ਸਾਹਿਬ ਜੰਗਲਾਂ ਸ਼ਿਕਾਰ ਖੇਡਦੇ ਹੋਣਗੇ ਹੁਣ ਆਪੇ ਹਿਸਾਬ ਲਾ ਲਓ ਤੁਸੀਂ ਕਿਹੜੇ ਕਿਹੜੇ ਮਹਾਨ ਗੁਰੂ ਕਿਸੇ ਇੱਕ ਨਿਹੰਗ ਸਿੰਘ ਝਟਕਾ ਕਰਦੇ ਆ ਕਦੀ ਉਹਨਾਂ ਨੂੰ ਸਵਾਲ ਨਹੀਂ ਆਪਾਂ ਕਰਾਂਗੇ ਹੁਣ ਤਾਂ ਮੇਰੇ ਖਿਆਲ 'ਚ ਭਾਈ ਸਿਮਰਨਜੀਤ ਸਿੰਘ ਮਾਨ ਨੇ ਵੀ ਬਿਆਨ ਦਿੱਤਾ ਪਿੱਛੇ ਜੇ ਤੁਸੀਂ ਵੇਖੋ ਕਿਸੇ ਨੇ ਉਹ ਕਿਸ ਕਰਕੇ ਇਹ ਧਰਮ ਦਾ ਵਿਸ਼ਾ ਨਹੀਂ ਹੈਗਾ ਬਣਾ ਦਿੱਤਾ ਗਿਆ ਧਰਮ ਦਾ ਵਿਸ਼ਾ ਰਹਿਤ ਮਰਿਆਦਾ ਜਿਸ ਨੂੰ ਕੁੱਠਾ ਲਿਖਿਆ ਕੁੱਠਾ ਇਸਲਾਮੀ ਤਰੀਕੇ ਨਾਲ ਤਿਆਰ ਕੀਤਾ ਹੋਇਆ ਉਹ ਵੀ ਇੱਕ ਕਾਰਨ ਸੀ ਗੁਲਾਮੀ ਦਾ ਚਿੰਨ੍ਹ ਸੀ ਤੋ ਇਹ ਧਰਮ ਦਾ ਵਿਸ਼ਾ ਨਹੀਂ ਹੈਗਾ ਇਹ ਬਣਾ ਦਿੱਤਾ ਗਿਆ ਇਹ ਤੁਹਾਡੀ ਬੋਡੀ ਨਾਲ ਸੰਬੰਧਿਤ ਹੈਗਾ ਵਾ ਬਸ ਗੱਲ ਇੰਨਾ ਕਾ ਤੋ ਇਹ ਮੈਂ ਪਹਿਲਾਂ ਕਹਤਾ ਗੱਲ ਕਿ ਸਾਡੀ ਕੌਮ ਦੇ ਬਹੁਤਾਂ ਗਿਣਤੀ ਰਾਗੀ ਢਾਡੀ ਪ੍ਰਚਾਰਕ ਮੈਂ ਤਾਂ ਕਹਿੰਦਾ ਵਿਸ਼ਾ ਕਲੀਅਰ ਕਰਨ ਜਿਹੜਾ ਮੈਂ ਤੇ ਬੰਗਲਾ ਸਾਹਿਬ ਤੋਂ ਇਹ ਗੱਲ ਸੈਂਕੜੇ ਵਾਰ ਕਹੀ ਹੈ ਇਹ ਧਰਮ ਦਾ ਵਿਸ਼ਾ ਹੈ ਹੀ ਨਹੀਂ ਆ ਤੁਹਾਡੀ ਬੋਡੀ ਨੂੰ ਫਿੱਟ ਬੰਦਾ ਖਾਓ ਤੁਹਾਡੀ ਬੋਡੀ ਨੂੰ ਫਿੱਟ ਬੰਦਾ ਨਾ ਖਾਓ ਇਹਦਾ ਧਰਮ ਨਾਲ 1% ਵੀ ਸਬੰਧ ਨਹੀਂ ਹੈਗਾ ਬਸ ਇਹਨਾਂ ਚ ਇਤ ਰੱਖਣਾ ਜੀ 1 ਮਿੰਟ ਜੀ ਤੋਂ ਗੱਲ ਇਹ ਗੱਲ ਪੂਰੀ ਹੋ ਲੰ데요 ਜੀ ਸਭ ਤੋਂ ਪਹਿਲੀ ਗੱਲ ਇਹ ਕਿ ਇਹਦਾ ਧਰਮ ਨਾਲ ਸਬੰਧ ਨਹੀਂ ਮਾਸ ਮਾਸ ਕਰ ਮੂਰਖ ਚੜੇ ਗਿਆਨ ਧਿਆਨ ਨਹੀਂ ਜਾਣ ਇਸੇ ਕਰਕੇ ਅੱਜ ਬਹੁਤੇ ਬੰਦੇ ਡਰ ਦੇ ਜਵਾਬ ਨਹੀਂ ਦਿੰਦੇ ਕਿਉਂਕਿ ਜਿਹੜਾ ਬੰਦਾ ਵੇਖੋ ਦੋ ਗੱਲਾਂ ਜਿਹੜਾ ਖਾਣ ਵਾਲਾ ਉਹਨੇ ਕਹਣਾ ਬੜਾ ਵਧੀਆ ਜਿਹੜਾ ਨਹੀਂ ਖਾਣ ਵਾਲਾ ਉਹਨੇ ਵਿਰੋਧ ਵਿੱਚ ਖੜੇ ਹੋ ਜਾਣਾ ਤੂੰ ਇਸ ਕਰਕੇ ਮੈਂ ਤੇਦਾ ਇਹੋ ਆਨਸਰ ਦਊਂਗਾ ਇਹ ਤੁਹਾਡੀ ਬੋਡੀ ਨਾਲ ਸੰਬੰਧ ਰੱਖਦਾ ਵਾ ਇਹ ਤੁਸੀਂ ਕਿਸੇ ਡਾਕਟਰ ਵੀਰ ਨੂੰ ਜਾ ਕੇ ਪੁੱਛੋ ਧਰਮ ਦਾਦੇ ਨਾਲ ਕੋਈ ਵੀ ਸੰਬੰਧ ਨਹੀਂ ਹੈਗਾ ਗੱਲ ਆ ਗਈ ਪਾਪ ਦੀ ਤੇ ਗੱਲ ਆ ਗਈ ਕਿਸੇ ਜੀਵਤਿਆ ਦੀ ਉਹ ਤੇ ਫਿਰ ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਵੇ ਤੇ ਆਪਣੇ ਘਰ ਚ ਆ ਕੇ ਵੀ ਨਹੀਂ ਬਰ ਸਕਦੀ ਕੀੜਾ ਮਰਨ ਤੋਂ ਬਿਨਾ